ਵਾਹਿਗੁਰੂ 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 ਮਰਨੋਂ ਨਾ ਡਰਿਆ ਜਦ ਕਦੀ ਇਸਰਾਂ ਦੀ ਕਥਾ ਚਲੇ ਸ਼ਹਾਦਤ ਪੁਰਬ ਦੇਤੇ ਮੈਨੂੰ ਇੱਕ ਘਟਨਾ ਯਾਦ ਆ ਜਾਂਦੀ ਹੈ ਪੰਜਾਬ ਦੇ ਇੱਕ ਪਿੰਡ ਦੇ ਕਿਦਰੇ ਬਾਦਰੋਂ ਦੀ ਸੰਗਰਾਮ ਸੀ ਤੇ ਸੰਗਤਾ ਕਹਿਣ ਲੱਗੀਆਂ ਮਸਕੀਨ ਜੀ ਤੁਸੀਂ ਸੰਗਰਾਮ ਦੀ ਅੱਜ ਕਥਾ ਕਰ ਦਿਓ ਚਾਰ ਦਿਨ ਦਾਸ ਨੇ ਰੁਕਣਾ ਸੀ ਕਿ ਮੈਂ ਕਿ ਠੀਕ ਹੈ ਅੱਜ ਸੰਗਰਾਮ ਹੈ ਤੇ ਚਲੋ ਸੰਗਰਾਮ ਦੀ ਕਰਦੇ ਨੇ ਆ ਸਾਹ ਕ੍ਰਾਂਤੀ ਸੂर्य ਕ੍ਰਾਂਤੀ ਜੋ ਸੂਰਜ ਤੋਂ ਕ੍ਰਾਂਤੀ ਹੁੰਦੀ ਹੈ ਭਾਦਰਾ ਦੀ ਮੈਨੇ ਦੀ ਵਿਆਖਿਆ ਸਤਿਗੁਰਾਂ ਜੀ ਕਰਦੇ ਨੇ ਬਾਦੋਂ ਹੈ ਭਰਮ ਬੋਲਆਂੀਆਂ ਦੂਜੇ ਲੱਗਾ ਹੈ ਭਾਦੋਏ ਪਾਦੋਂ ਦੇ ਮਹੀਨੇ ਚ ਕਦੀ ਸਰਦੀ ਕਦੀ ਗਰਮੀ بارش ਪੈ ਗਈ ਹੁਣੇ ਦੁਪਨੇ ਕਲਾਈ ਹੈ ਪਾਦਰੋਂ ਦਾ ਮਹੀਨਾ ਇਸ ਤਰ੍ਹਾਂ ਕਈ ਮਨੁੱਖ ਭਾਦੋਂ ਦੀ ਤਰ੍ਹਾਂ ਹੰਦਨ ਗੁਰਦੁਆਰੇ ਬੈਠਣ ਬੜੇ ਠੰਡੇ ਸੇਤਲ ਕਰ ਗਏ ਬੜਤੋ ਪਾਦਤਾ ਗੁਰਦੁਆਰੇ ਬੈਠੇ ਸਨ ਬਿਲਕੁਲ ਦੇਵਤੇ ਬਣ ਗਏ ਕੋਹਰੇ ਚਲੇ ਗਏ ਨਿਰੈ ਭੂਤ ਪ੍ਰੇਤ ਬਣ ਗਏ ਤੋ ਕਈ ਦਫਾ ਉਹਨਾਂ ਨੂੰ ਵੇਖ ਕੇ ਘਰ ਵਾਲੇ ਕਹਿੰਦੇ ਨੇ ਤੇ ਗੁਰਦੁਆਰੇ ਹੀ ਰਹਿੰਦਾ ਤੇ ਚੰਗਾ ਸੀ ਉਥੇ ਦੇਵਤਾ ਸੀ ਤੇ ਬਹੁਤ ਪ੍ਰੇਤ ਭਾਦੋਂ ਬਾਦਰੋਂ ਦੀ ਤਰ੍ਹਾਂ ਨੇ ਹੁਣੇ ਠੰਡੇ ਹੋਣੇ ਗਰਮ ਹੁਣੇ ਦੇਵਤੇ ਸਨ ਹੁਣੇ ਬਹੁਤ ਪ੍ਰੇਤ ਹੁਣੇ ਸ਼ਰੀਫ ਸਨ ਹੁਣ ਉਸਰ ਉਲਟ ਹੋ ਗਏ ਹੁਣੇ ਹਲੇਮ ਸਨ ਹੁਣ ਹੰਕਾਰੀ ਹੋ ਗਏ ਛਿੰਦੇ ਚ ਕੁਛ ਛਿੰਦੇ ਚ ਕੁਛ ਭਾਦੋਂ ਆਦੋਂ ਭਰਮ ਬੁਲਾਣੀਆ ਦੂਜੇ ਲੱਗਾ ਹੈ ਤੇ ਲਖ ਸਿੰਗਾਰ ਬਣਾਇਆ ਕਾਰਜ ਨਾਹੀਂ ਕੇ ਨੰਬਰ ਚੋੜਾ ਸ਼ਬਦ ਹੈ ਇੱਕ ਪੰਕਤੀ ਦੇ ਉੱਤੇ ਮੈਂ ਚਾਹ ਲਈ 10 ਮਿੰਟ ਲਾਇਆ ਤੇ ਬਾਕੀ ਸਾਰੀਆਂ ਪੰਕਤੀਆਂ ਤੇ 20 ਮਿੰਟ ਲਾਇਆ ਕਿਹੜੇ ਇੱਕ ਪੰਕਤੀ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ ਆਖਰੀ ਪ੍ਰਾਣ ਨਾਭੀ ਦੇ ਚੋਂਦਾ ਇਹ ਪ੍ਰਾਣ ਜਦ ਨਾਭੀ ਤੋਂ ਨਿਕਲਦਾ ਹੈ ਤਾਂ ਅਗਲੇ ਕਹਿੰਦੇ ਗੰਡ ਖੁੱਲ ਗਏ। ਸਰੀਰ ਦੀ ਹਾਲਤ ਇਸ ਤਰ੍ਹਾਂ ਹੋ ਜਾਂਦੀ ਹੈ ਹੱਥ ਮਰੋੜੇ, ਤਨ ਕਪੇ, ਸਿਆਉ ਹੋਆ ਸੇ। ਮੁਠੀਆਂ ਬੰਦ ਆਉਂਦੀਆਂ, ਦੰਦੀਆਂ ਵੱਜਦੀਆਂ ਨੇ। ਸਰੀਰ ਤੇ ਕੰਬਣੀ ਛਿੜ ਜਾਂਦੀ ਹੈ, ਮੱਥੇ ਤੇ ਰੇੜੀ ਆ ਜਾਂਦੀ ਹੈ। ਸਿਆਣੇ ਕਹਿੰਦੇ ਨੇ ਆਖਰੀ ਪ੍ਰਾਣ ਗਿਆ। ਗੰਡ ਖੁੱਲ ਗਏ। ਆਜ ਕਾਲ ਖੁਲੇ ਤੇਰੀ ਗਾਂਟੜੇ। ਇਹ ਗੰਡ ਦੋਹਾਲ ਤਾਂ ਚ ਖੁੱਲਦੀ ਏ ਸ਼ਬਦ ਚੋਟ ਕਰ ਜਾਏ। ਹੋ ਸਕਦਾ ਸਵੇਰੇ ਮੈਂ ਖੁਲਾਸਾ ਕਰਾਂਗਾ ਤਾਂ ਖੁੱਲਦੀ ਹੈ ਉਦੋਂ ਮਨ ਦੀ ਮੌਤ ਹੋ ਜਾਂਦੀ ਹੈ ਪ੍ਰਾਕਿਰਤਿਕ ਨਿਯਮ ਦੇ ਮਤਾਬਿਕ ਖੁੱਲ ਜਾਏ ਤਾਂ ਤਨ ਦੀ ਮੌਤ ਹੋ ਜਾਂਦੀ ਹੈ ਸੋ ਅਸਾਂ ਦਾ ਅੰਤ ਹੋ ਜਾਂਦਾ ਹੈ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ ਮੁਠੀਆਂ ਇਹਨੇ ਬੰਦ ਹੁੰਦੀਆਂ ਤਨ ਤੇ ਕਬੜੀ ਛੜਦੀ ਹੈ ਦੰਦੀਆਂ ਵਜਣ ਲੱਗ ਪੈਂਦੀਆਂ ਨੇ ਉਸ ਸਮੇਂ ਜਦ ਗੰਡ ਖੁੱਲਦੀ ਹੈ ਇਸਤੇ ਤੇ ਮੈਂ 40 ਮਿੰਟ ਬੋਲਿਆ ਗੁਰਬਾਣੀ ਜੋ ਇਸ ਦਾ ਖੁਲਾਸਾ ਰੱਖਿਆ ਮੈਂ ਸੁਣਾਉਂਦਾ ਰਿਹਾ ਸਮਾਪਤੀ ਤੋਂ ਬਾਅਦ ਜਦੋਂ ਮੈਂ ਬਾਹਰ ਨਿਕਲਿਆ ਚਾਰ ਪੰਜ ਬੀਬੀਆਂ ਚਾਰ ਪੰਜ ਪੁਰਸ਼ਾਂ ਨੇ ਮੈਨੂੰ ਘੇਰ ਲਿਆ ਕਹਿਣ ਲੇਗੇ ਮੋਸਕੀਨ ਜੀ ਭਾਗਾ ਭਰੀ ਸੰਗਰਾਂਦ ਦਾ ਡਿਆੜਾ ਸੀ ਮੌਤ ਦੇ ਕਿਸੇ ਸੁਣਾ ਕੇ ਸਤਿਆਨਾਸ ਕਰ ਛੜਿਆ ਤੁਸੀਂ ਮੈਂ ਕਹ ਹੱਲ ਹੋ ਗਈ ਤੇਨੇ ਕਪਾਗਾ ਬਰੀ ਸੰਗਰਾਂਦ ਵਾਲੇ ਦਿਨੇ ਸਤਿਗੁਰੂ ਕਹਿ ਰਹੇ ਨੇ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ ਗੁਰੂਏ ਕਹਿ ਰਹੇ ਰੱਬ ਦੀ ਗੱਲ ਛੱਡ ਪਹਿਲਾ ਮਰਨ ਕਬੋਲ ਜੀਵਨ ਕੀ ਛੜਾਸ ਪਰਮਾਤਮਾ ਦੇ ਮਾਰਗ ਤੇ ਕੋਈ ਪਰਮਾਤਮਾ ਦੇ ਗਿਆਨ ਕਰਕੇ ਨਹੀਂ ਚੱਲਦਾ ਮੌਤ ਦੇ ਗਿਆਨ ਕਰਕੇ ਚੱਲਦਾ ਤਾਂ ਹੁਣ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਦੇਸ਼ ਸੁਣ ਲਓ ਉਪਦੇਸ਼ ਮੈਂ ਅਰਜ਼ ਕੀਤੀ ਸੀ ਇਤਿਹਾਸ ਦੇ ਪੰਨੇ ਨਹੀਂ ਉਹਨਾਂ ਦੇ ਬੋਲਾਂ ਦੇ ਪੰਨੇ ਉਹਨਾਂ ਦੇ ਸਿਧਾਂਤਿਕ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਾਂ ਰੇ ਮਨ RAM ਸੈਉ ਕਰ ਪ੍ਰੀਤ ਸੋਰਠਮੱਲਾ ਨਾਮਾ ਰੇ ਮਨ RAM ਸੈਉ ਕਰ ਪ੍ਰੀਤ ਪ੍ਰੀਤ ਕਿਵੇਂ ਕਰੀਏ ਮਨ ਜਿਸ ਨੂੰ ਬਾਰ ਬਾਰ ਯਾਦ ਕਰੇ ਯਾਦ ਹੀ ਪ੍ਰੇਮ ਬਣ ਜਾਂਦਾ ਹੈ ਇੱਕ ਦਿਨ ਭੋਜਨ ਖਾਦਾ ਹੋਇਆ ਅਨੇਕਾਂ ਪੜਾਵਾਂ ਤੋਂ ਸਰੀਰ ਦੇ ਚੋਂ ਲੰਘ ਕੇ ਜਿਹੜਾ ਹਿੱਸਾ ਉਸ ਦਾ ਅੰਦਰ ਰਹਿ ਜਾਂਦਾ ਹੈ ਉਹੀ ਖੂਨ ਬਣ ਜਾਂਦਾ ਹੈ ਗੁਰੂ ਦਾ ਸ਼ਬਦ ਗੁਰੂ ਦਾ ਮੰਤਰ ਤੇ ਕੰਨਾਂ ਦੇ ਰਾਹੀਂ ਅੰਦਰ ਜਾਏਗਾ ਜ਼ੁਬਾਨ ਦੇ ਰਾਹੀਂ ਬਾਹਰ ਪ੍ਰਗਟ ਹੋਏਗਾ ਕੰਨਾਂ ਦੇ ਰਾਹੀਂ ਅੰਦਰ ਜਾਏਗਾ ਭੋਜਨ ਮੂੰਹ ਦੇ ਰਾਹੀਂ ਅੰਦਰ ਜਾਏਗਾ ਭਜਨ ਕੰਨਾਂ ਦੇ ਰਾਹੀਂ ਅੰਦਰ ਜਾਏਗਾ ਸਰਬਨੰ ਗੋਬਿੰਦ ਗੰਸਨੋ ਸੁਣਨਾ ਬਹੁਤ ਔਖਾ ਮੈਂ ਸਵੇਰੇ ਅਰਜ ਕੀਤੀ ਸੀ ਨਾਮ ਅਨੇਕ ਭਗਤਾਂ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣਦੇ ਹੀ ਦੁਖ ਨਾਸ ਹੋ ਜਾਂਦਾ ਸੁਣਦੇ ਹੀ ਪਾਪ ਨਾਸ ਹੋ ਜਾਂਦੇ ਨੇ ਮੇਰੀ ਆਪਣੀ ਜ਼ਿੰਦਗੀ ਦਾ ਅਨੁਭਵ ਹੈ ਮੈਨੂੰ ਕ੍ਰਿਬਨ 50 ਸਾਲ ਦੇ ਕਰੀਬ ਹੋ ਗਏ ਨੇ ਕਥਾ ਕਰਦੇ ਕਈ ਵਾਰ ਵੱਡੇ ਸ਼ਹਿਰਾਂ ਚ ਉਰਵ ਦੇ ਦੇਣਾ ਚ ਇੱਕੋ ਹੀ ਦਿਨੇ ਤਿੰਨ ਤਿੰਨ ਚਾਰ ਚਾਰ ਥਾਂ ਤੇ ਵੀ ਹਾਜ਼ਰੀਆਂ ਪੜ ਲੈਂਦੇ ਆਂ ਦੇਲੀ ਬੰਬੇ ਹੋਈਏ ਤੇ ਲੇਕਿਨ ਮਨ 8 ਮਿੰਟ ਵੀ ਸੁਣਨ ਨੂੰ ਤਿਆਰ ਨਹੀਂ ਇਹ ਵੀ ਮੈਰਜ਼ ਕਰਦੇ ਆਂ 18 18 ਘੰਟੇ ਪਾਠ ਕਰਨ ਵਾਲੇ ਮੈਂ ਅਖੰਡ ਪਾਠੀ ਦੇਖੇ ਨੇ ਮਜਾ ਲਈ 4 ਮਿੰਟ ਸੁਣ ਲੈ ਨਹੀਂ ਸੁਣ ਸਕਦਾ ਬੋਲਣ ਲੱਗਿਆਂ ਧਿਆਨ ਦੂਜੇ ਤੇ ਹੁੰਦਾ ਸੁਣਨ ਲੱਗਿਆਂ ਧਿਆਨ ਆਪਣੇ ਤੇ ਹੁੰਦਾ ਚਾਰ ਚਾਰ ਘੰਟੇ ਕੀਰਤਨ ਕਰਨ ਵਾਲੇ ਮਜਾ ਲੈ ਰਾਗੀ 4 ਮਿੰਟ ਸੁਣ ਲੈਣ ਨਹੀਂ ਸੁਣ ਸਕਦਾ ਸੁਣਨਾ ਤੇ ਬੰਦਗੀ ਹੈ ਸੁਣ ਕੇ ਤੇ ਸ਼ਬਦ ਅੰਦਰ ਪ੍ਰਵੇਸ਼ ਕਰੇਗਾ ਪਰ ਸੁਣਨਾ ਤੇ ਬਹੁਤ ਵੱਡੀ ਸਾਧਨਾ ਹੈ ਨਹੀਂ ਸਮਝ ਆਉਂਦੀ ਤੇ ਨਾ ਸਹੀ ਮੈਨੂੰ ਭੋਜਨ ਦੀ ਬਰਕੀ ਦਾ ਨਹੀਂ ਪਤਾ ਕਿ ਸਬਜ਼ੀ ਕੀ ਹੈ ਔਰ ਕਿਸ ਨੇ ਬਣਾਈ ਹੈ ਕਿਹੜੇ ਬਗੀਚੇ ਦੀ ਆਈ ਕਿੱਥੋਂ ਹੈ ਇਹ ਦਾਲ ਕਿਹੜੇ ਸ਼ਹਿਰ ਚ ਬਣੀ ਹੈ ਕਿੱਥੇ ਉਗਾਈ ਗਈ ਸੀ ਕਿੱਥੇ ਕੱਟੀ ਗਈ ਹੈ ਕਿੱਥੋਂ ਖਰੀਦੀ ਗਈ ਹੈ ਕਿਵੇਂ ਬੜਾਈ ਗਈ ਹੈ ਮੈਨੂੰ ਨਹੀਂ ਪਤਾ ਪਰ ਖਾਂਦਿਆਂ ਭੁੱਖ ਤੇ ਮਿਟਦੀ ਹੈ ਮੈਨੂੰ ਸ਼ਬਦ ਦੇ ਅਰਥ ਦਾ ਕੋਈ ਪਤਾ ਨਹੀਂ ਕੁਝ ਵੀ ਨਹੀਂ ਪਰ ਵਾਹਿਗੁਰੂ ਵਾਹਿਗੁਰੂ ਮੈਂ ਜਪ ਰਿਹਾ ਅਗਰ ਮੈਂ ਸੁਣ ਰਿਹਾ ਇਸ ਸੁਣਨ ਨੇ ਵਾਹਿਗੁਰੂ ਸ਼ਬਦ ਨੇ ਅੰਦਰ ਕ੍ਰਾਂਤੀ ਕਰ ਦੇਣੀ ਹੈ ਦੁਨੀਆ ਬਦਲ ਦੇਣੀ ਹੈ ਅਰਥ ਆ ਵੀ ਗਏ ਤੇ ਕਿ بڑے بڑے ਗਿਆਨੀਆਂ ਨੂੰ بڑے بڑے ਅਰਥਾਂ ਦੇ ਵਿੱਚ ਵੀ ਨਹੀਂ ਕੁਝ ਵੀ ਨਹੀਂ ਇਤੇ ਜੋ ਪ੍ਰਾਣੇ गोविंद ਦੇ ਆਵੇ ਪੜਿਆ ਅਨ ਪੜਿਆ ਪਰਮਗਤ ਭਾਵੇ ਭਾਵੇਂ ਪੜਾ ਲਿਖਾ ਭੋਜਨ ਖਾਵੇ ਤੇ ਭਾਵੇਂ ਅਨ ਪੜਵੇ ਖਾਏਗਾ ਤੇ ਬੋਖਮਟ ਜਾਏਗੀ ਨਾਨਕ ਦੇ ਭਗਤਾ ਸਦਾ ਵੇਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣ ਕੇ ਹੀ ਸ਼ਬਦ ਅੰਦਰ ਪ੍ਰਵੇਸ਼ ਕਰਦਾ ਹੈ ਔਰ ਇੱਕ ਦਿਨ ਇਹ ਸੁਣਿਆ ਆਇਆ ਪਿਆਰ ਬਣ ਜਾਂਦਾ ਹੈ ਯਾਦ ਬਣ ਕੇ ਪਿਆਰ ਬਣ ਜਾਂਦਾ ਹੈ ਸਿਮਰਤੀ ਬਣ ਕੇ ਪਿਆਰ ਬਣ ਜਾਂਦਾ ਹੈ ਆਰੰਭ ਤੇ ਕਰੀਏ ਕਿਸੇ ਨੂੰ ਯਾਦ ਕਰਨਾ ਆਰੰਭ ਕਰੀਏ ਯਾਦ ਹੀ ਪਿਆਰ ਬਣ ਜਾਂਦਾ ਹੈ ਪਰ ਮਨ ਦਾ ਇੱਕ ਨਿਯਮ ਹੈ ਮਨ ਜਿਸ ਤੋਂ ਪ੍ਰਭਾਵਿਤ ਹੋਵੇ ਉਸ ਨੂੰ ਯਾਦ ਕਰਦਾ ਦੂਜੇ ਨੂੰ ਨਹੀਂ ਦੂਜੇ ਨੂੰ ਨਹੀਂ ਵੇਖੋ ਪੁੱਤਰ ਨੂੰ ਯਾਦ ਕਰਨਾ ਵੇ ਵਾਜਾ ਵਜਾਣ ਦੀ ਲੋੜ ਹੈ ਤਬਲਾ ਖੜਕਾਣ ਦੀ ਲੋੜ ਹੈ ਮੇਟਰ ਨੂੰ ਯਾਦ ਕਰਨਾ ਹੈ ਪਤਰੀ ਨੂੰ ਯਾਦ ਕਰਨਾ ਹੈ ਪਤਨੀ ਨੂੰ ਯਾਦ ਕਰਨਾ ਹੈ ਇਨਾ ਕਥਾ ਕਹਾਣੀਆਂ ਦੀ ਲੋੜ ਹੈ ਇਹ ਫਲਸਫਾ ਘੋਟਣ ਦੀ ਲੋੜ ਹੈ ਇਨਾ ਸਾਰਿਆਂ ਦੀ ਯਾਦ ਆਪੇ ਹੀ ਆਉਂਦੀ ਹੈ ਪ੍ਰਮਾਤਮਾ ਨੂੰ ਯਾਦ ਕਰਨਾ ਹੈ ਵਾਜੇ ਵਜਾਓ ਤਬਲੇ ਖੜਕਾਓ ਸੁਰੀਲੇ ਕੰਠ ਨਾਲ ਗਾਇਨ ਕਰੋ ਕਥਾ ਕਹਾਣੀਆਂ ਦੇ ਨਾਲ ਫਲਸਫਾ ਘੋਟੋ ਤੇ ਮੈਂ ਦਾਅਵੇ ਨਾਲ ਕਹਿੰਦਾ ਸਭ ਕੁਝ ਕਰਦਿਆਂ ਵੀ ਪ੍ਰਮਾਤਮਾ ਯਾਦ ਨਹੀਂ ਆਉਂਦਾ ਇਹ ਗਿਆਨ ਹੁੰਦਾ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਉਸ ਦੀ ਮੰਗ ਨਹੀਂ ਕਰਦਾ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਉਸ ਨੂੰ ਯਾਦ ਨਹੀਂ ਕਰਦਾ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਉਹਦੇ ਅੰਦਰ ਪਿਆਰ ਵੀ ਨਹੀਂ ਪੈਦਾ ਹੁੰਦਾ ਰੇ ਮਨ RAM ਸੌਂ ਕਰ ਪ੍ਰੇਤ ਇਹ ਪ੍ਰੀਤ ਪੈਦਾ ਹੋਵੇ ਹੇ ਗੁਰਦੇਵ ਕੀ ਕਰੀਏ ਸਰਵਨ ਗੋਵਿੰਦ ਸਰਵਨਨ ਗੋਵਿੰਦ ਗਨ ਸੁਨੋ ਅਰ ਗਾਉ ਰਸਨਾ ਗੀਤ ਇਹ ਗੀਤ ਬੜੀ ਸਾਵਧਾਨੀ ਤੇ ਇਕਾਗਰਤਾ ਨਾਲ ਲਗਾਣਾ ਹੈ ਇਹਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਭ ਕੀ ਉਸਤਤ ਕਰੋ ਸੰਤ ਮੇਤ ਸਾਵਧਾਨ ਇਕਾਗਰ ਜੀ ਬੜੀ ਇਕਾਗਰਤਾ ਬੜੀ ਸਾਵਧਾਨ ਹੈ ਸਾਵਧਾਨੇ ਉੱਥੇ ਆਉਂਦੀ ਏ ਜਿੱਥੇ ਖਤਰਾ ਹੋਵੇ ਉਂਝ ਨਹੀਂ ਆਉਂਦੀ ਬੁਰੇ ਕੰਮ ਦੇ ਵਿੱਚ ਖਤਰਾ ਬੜਾ ਹੈ ਚੋਰੀ ਚਕਾਰੀ ਬਲਾਤਕਾਰੀ ਦੇ ਵਿੱਚ ਕਤਲ ਦੇ ਵਿੱਚ ਖਤਰਾ ਬੜਾ ਹੈ ਕਾਨੂੰਨ ਹੈ ਸਮਾਜ ਹੈ ਸਮਾਜ ਦੀ ਨਜ਼ਰਾਂ ਜੋ ਗਿਰਾਂਗੇ ਕਾਨੂੰਨ ਹੈ ਬੁਰਾਈ ਕਰਨ ਲੱਗਿਆਂ ਬੁਰਾ ਕਰਮ ਕਰਨ ਲੱਗਿਆਂ ਮਨੁੱਖ ਦਾ ਮਨ ਬੜਾ ਇਕਾਗਰ ਹੁੰਦਾ ਹੈ ਬੜੀ ਸਾਵਧਾਨੀ ਆਉਂਦੀ ਹੈ ਕਿਦਰੇ ਕਾਨੂੰਨ ਦੀ ਪਕੜ ਦੇ ਚ ਨਾ ਆ ਜਾਈਏ ਹੱਥ ਕੜੀਆਂ ਨੇ ਜੇਲਾਂ ਨੇ ਕਿਦਰੇ ਸਮਾਜ ਦੀ ਨਜ਼ਰਾਂ 'ਚ ਗਿਰ ਨਾ ਜਾਈਏ ਹਰ ਬੁਰੇ ਕਰਮ ਦੇ ਵਿੱਚ ਬੜੀ ਸਾਵਧਾਨੀ ਹੈ ਬੜੀ ਸਾਵਧਾਨੀ ਹੈ ਵਾਹਿਗੁਰੂ ਵਾਹਿਗੁਰੂ ਜਪਣ ਦੇ ਵਿੱਚ ਕੋਈ ਖਤਰਾ ਤੇ ਹੈ ਨਹੀਂ ਉਲਟਾ ਲੋਕੀ ਕਹਿਣ ਲੱਗ ਪੈਣੇ ਬੜਾ ਪ੍ਰੇਮੀ ਹੈ ਤੇ ਬੜਾ ਅਬਿਆਸੀ ਬੜਾ ਗੁਰਮੁਖ ਹੈ ਉਲਟਾ ਉਪਮਾਉਣ ਲੱਗ ਪੈਂਦੀ ਹੈ ਖਤਰਾ ਤੇ ਕੋਈ ਹੈ ਨਹੀਂ ਹਰ ਸ਼ੁਭ ਕਰਮ ਮਨੁੱਖ ਇਕਾਗਰਤਾ ਨਾਲ ਨਹੀਂ ਕਰਦਾ ਹਰ ਬੁਰਾ ਕਰਮ ਮਨੁੱਖ ਇਕਾਗਰਤਾ ਨਾਲ ਕਰਦਾ ਹੈ ਤੋ ਸਹਿਜੇ ਸਹਿਜੇ ਧਾਰਮਿਕ ਮਨੋਚਿੰਤ ਕਰ ਇਹਨੇ ਦੁਨੀਆ ਬੁਰੀ ਹੁੰਦੀ ਜਾ ਰਹੀ ਹੈ ਸਮਾਜ ਬੁਰਾ ਹੁੰਦਾ ਜਾ ਰਿਹਾ ਹੈ ਸੰਸਾਰ ਬੁਰਾ ਹੁੰਦਾ ਜਾ ਰਿਹਾ ਹੈ ਕਿਉਂ ਹਰ ਬੁਰੇ ਕਰਮ ਦੇ ਚ ਪੂਰੀ ਇਕਾਗਰਤਾ ਹੈ ਉਹਦੀ ਅੰਦਰ ਛਾਪ ਬਣ ਜਾਂਦੀ ਹੈ ਹਰ ਸ਼ੁਭ ਕਰਮ ਦੇ ਚ ਇਕਾਗਰਤਾ ਨਹੀਂ ਹੈ ਖਤਰਾ ਤੇ ਕੋਈ ਹੈ ਨਹੀਂ ਤੇ ਖਤਰੇ ਤੋਂ ਬਿਨਾ ਮਨ ਇਕਾਗਰ ਨਹੀਂ ਆਉਂਦਾ ਪ੍ਰਭ ਕੀ ਉਸਤਤ ਕਰੋ ਸੰਤ ਮੇਤ ਸਾਵਧਾਨ ਇਕਾਗਰ ਥੇ ਇੱਕ ਦਫਾ 11-12 ਦਿਨ ਮੈਂ ਬੰਗਲਾ ਸਾਹਿਬ ਦੇ ਸੀਸਗੰਜ ਸਾਹਿਬ ਦੇ ਵਿੱਚ ਇਸੇ ਹੀ ਪ੍ਰਕਰਨ ਨੂੰ ਲਿਆ। ਭੈ ਤੋਂ ਬਿਨਾ ਭੈ ਬਿਨ ਭਗਤ ਨਾ ਹੋਵੇ ਜੇ ਅਨੇਕ ਕਰੇ ਸੇਂਗਾ। ਭੈ ਤੋਂ ਬਿਨਾ ਖਤਰੇ ਤੋਂ ਬਿਨਾ ਮਨ ਦੀ ਇਕਾਗਰਤਾ ਨਹੀਂ ਆਉਂਦੀ। ਨਹੀਂ ਆਉਂਦੀ। ਪਰ ਮਨ ਸਾਵਧਾਨ ਇਕਾਗਰ ਉੱਥੇ ਹੁੰਦਾ ਜਿੱਥੇ ਖਤਰਾ ਹੋਵੇ। ਦੋ ਚਾਰ ਨੌਜਵਾਨ ਵੀਰਾ ਨੇ ਬੜੀਆਂ ਲੰਬੀਆਂ ਚਿੱਠੀਆਂ ਮੈਨੂੰ ਲਿਖੀਆਂ ਕੰਨੇ ਗੈਨੇ ਜੀ ਵਾਹਿਗੁਰੂ ਵਾਹਿਗੁਰੂ ਜਪਣ ਲੱਗੇ ਆ ਕਿਹੜਾ ਖਤਰਾ ਪੈਦਾ ਕਰ ਰਿਹਾ ਹੈ ਆਪਣੀ ਤਰਫੋਂ ਬੜੀ ਸਿਆਣਪ ਦਿਖਾਈ ਉਹਨਾਂ ਨੇ ਇਹ ਅੱਜ ਜ਼ਰੂਰ ਦੱਸਣਾ ਕਿਹੜਾ ਖਤਰਾ ਪੈਦਾ ਕਰ ਰਿਹਾ ਹੈ ਬਾਣੀ ਜਪਣ ਲੱਗੇ ਆ ਕਿਹੜਾ ਖਤਰਾ ਪੈਦਾ ਕਰ ਰਿਹਾ ਹੈ ਫਿਰ ਮੈਂ ਉਹ ਖਲਾਸਾ ਕਰਨਾ ਪਿਆ ਉਹਨਾਂ ਨੇ ਥੱਲੇ ਆਪਣਾ ਐਡਰੈਸ ਕੋਈ ਫੋਨ ਨੰਬਰ ਤੇ ਲਿਖਿਆ ਨਹੀਂ ਮੈਂ ਵੀ ਗਏ ਮੈਨੂੰ ਇੱਕ ਕਾਰ ਲੱਗਦੇ ਨੇ ਠੀਕ ਹੈ ਕੁਝ ਸ਼ਬਦ ਵੀ ਲਿਖਿਆ ਇਹਨਾਂ ਨੇ ਪਰ ਕਾਇਰ ਜ਼ਰੂਰ ਲੱਗ ਰਹੇ ਨੇ ਕੋਈ ਐਡਰੈਸ ਨਹੀਂ ਕੁਝ ਨਹੀਂ ਮੈਂ ਤੇ ਦੱਸ ਦੇਣਾ ਸੀ ਫੋਨ ਤੇ ਹੀ ਇਹਨਾਂ ਨੂੰ ਬਰਸਲ ਨਾਸਤਕਤਾ ਦੀ ਚਪੇੜ ਦੇ ਚ ਨੌਜਵਾਨ ਬੜੇ ਆਏ ਨੇ ਉਹਦੇ ਕਈ ਕਾਰਨ ਨੇ ਕਿ ਸੇਵਕ ਤੇ ਮੈਂ ਅਰਜ਼ ਕਰਾਂਗਾ ਖੜ ਲੇ ਕੇ ਨਾਮ ਜਪਣ ਲੱਗਿਆ ਕਿਹੜਾ ਖਤਰਾ ਪੈਦਾ ਕਰੀਏ ਮੈਂ ਭਰੀ ਸੰਗਤਿ ਚ ਬੋਲੇ ਖਤਰਾ ਪੈਦਾ ਕਰਨ ਦੀ ਲੋੜ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਖਤਰਾ ਤੇ ਬਣਿਆ ਹੋਇਆ ਹੈ ਬਣਿਆ ਹੋਇਆ ਜਿਸ ਦਾ ਪੁਰਬ ਮੜਾ ਰਹੇ ਸ਼ੈਰੀ ਉਹਨਾਂ ਦਾ ਵਾਕ ਔਰ ਇਸੇ ਸ਼ਬਦੀਆਂ ਪੰਕਤੀਆਂ ਜਿਵੇਂ ਤੁਹਾਡੇ ਸਾਹਮਣੇ ਰੱਖਿਆ ਰੇ ਮਨ RAM ਸਉ ਕਰ ਪ੍ਰੀਤ सर्वनन गोविंद गोन सोनो और अगव रसना गई तो जे भय तो बिना एकाग्रता नहीं है डर तो बिना एकाग्रता नहीं है खतरे तो बिना एकाग्रता नहीं है तो खतरा केड़ा पैदा करिए गुरुटेकवाद साहिब जी कहते हैं काल ब्याल जिओ पर ओ डोले जान देना काल ब्याल जिओ पर ओ डोले मुख पसारे नहीं ਕਾਲ ਦਾ ਜਾਲ ਤੇਰੇ ਸਿਰ ਦੇ ਉੱਪਰ ਘੁੰਮ ਰਿਹਾ ਹੈ ਮੌਤ ਦਾ ਸੱਪ ਤੇਰੇ ਸਿਰ ਦੇ ਉੱਪਰ ਘੁੰਮ ਰਿਹਾ ਹੈ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮਮ ਸਰ ਮੂਏ ਅਜ਼ਰਾਇਲ ਗ੍ਰਫਤੇ ਕਸ ਸਹੇਚ ਨਦਾਨੇ ਤਿਲੰਗਮੱਲਾ ਪਹਿਲਾ ਮੇਰੇ ਸਿਰ ਦੇ ਕੇਸਾ ਨੂੰ ਅਜ਼ਰਾਇਲ ਨੇ ਪਕੜਿਆ ਉਹ ਮੌਤ ਦਾ ਦੇਵਤਾ ਅਜ਼ਰਾਇਲ ਕਹਿੰਦੇ ਨੇ ਅਸੀਂ ਜਮ ਕਹਿੰਦੇ ਨੇ ਜਮ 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 ਆਏ ਕੇਸ ਗਏ ਪੜ ਕੇ ਜਮ ਨੇ ਪਕੜਿਆ ਹੋਇਆ ਹੈ ਕਿਸਾਨ ਵਾਲਾ ਕਾਲ ਬਿਆਲ ਜਿਉ ਪਰ ਉਹ ਡੋਲੇ ਮੁਖ ਪਸਾਰੇ ਵਿੱਚ ਕਾਲ ਦਾ ਸੱਤ ਮੌਤ ਦਾ ਸੱਤ ਤੇਰੇ ਸਿਰ ਦੇ ਉੱਪਰ ਘੁੰਮ ਰਿਹਾ ਹੈ ਔਰ ਮੁਖ ਪਸਾਰੇ ਵਿੱਚ ਇਸ ਸੱਪ ਨੇ ਮੂੰਹ ਵੀ ਢਿਆ ਹੋਇਆ ਖੋਲਿਆ ਹੋਇਆ ਮੇਰਾ ਮੂੰਹ ਹੀ ਨਹੀਂ ਖੋਲਿਆ ਔਰ ਕਾਲ ਫਨ ਤੋਹੇ ਗਰਸ ਹੈ ਸਮਝ ਰੱਖੋ ਚੀਤ ਗੁਰੂ ਤੇਗ ਬਹਾਦਰ ਇਹ ਗੱਲ ਨਿਸ਼ਚੈ ਕਰਕੇ ਆਪਣੇ ਮਨ ਦੇ ਸਮਝ ਇਸ ਸਪਨੇ ਅੱਜ ਜਾਂ ਕੱਲ ਤੈਨੂੰ ਡੰਗ ਮਾਰਨਾ ਡੰਗੜਾ ਇੱਕ ਮਹਾਨ ਯੋਗੀ ਇਸ ਦੇਸ਼ ਦਾ ਉਹਨੇ ਤੇ ਬਾਹਰ ਇਹ ਰੂਪ ਬੜਾ ਰੱਖਿਆ ਸੀ ਦੁਨੀਆ ਨੂੰ ਸਮਝਾਣ ਵਾਸਤੇ ਸਾਰਾ ਦਿਨ ਬੋਲ ਬੋਲ ਕੇ ਸਮਝਾਣਾ ਬੜਾ ਔਖਾ ਹੈ ਤੋ ਤਨ ਤੇ ਰਾਖਮਲ ਲੈਂਦਾ ਸੀ ਤੇ ਗਲੇ ਦੇ ਵਿੱਚ ਸੱਪ ਰੱਖਦਾ ਸੀ ਮਹਾਦੇਵ ਸ਼ਿਵ ਜੀ ਫਨੀਅਰ ਨਾਗ ਕੁੰਮਦੇ ਸਨ ਇਹ ਦੱਸਣ ਵਾਸਤੇ ਹਰ ਇੱਕ ਦੀ ਗਰਦਨ ਸੱਪਾਂ ਨੇ ਪਕੜਿਆ ਹੋਇਆ ਹੈ ਹਰ ਇੱਕ ਦੇ ਸਿਰ ਦੇ ਤੇ ਸਭ ਗੁੰਮ ਰਹੇ ਹੈ ਇੱਕ ਦਿਨ ਡੰਗ ਮਾਰੇਗਾ ਇੰਜ ਹੋ ਜਾਓਗੇ ਜਿਵੇਂ ਰਾਖ ਰਾਖ ਤਨ ਤੇ ਮਲ ਕੇ ਰੱਖਦਾ ਸੀ ਸਵਤਨ ਤੇ ਮਲ ਤੱਕ ਇੰਜ ਹੋ ਜਾਓਗੇ ਇਸ ਤਰ੍ਹਾਂ ਹੋ ਜਾਓਗੇ ਔਰ ਬੋਲ ਬੋਲ ਕੇ ਸਾਰਾ ਦਿਨ ਇੱਕ ਇੱਕ ਬੰਦੇ ਨੂੰ ਕੌਣ ਸਮਝਾਵੇ ਮੈਨੂੰ ਵੇਖ ਲਓ ਇਸ ਤਰ੍ਹਾਂ ਉਹਨੇ ਆਪਣਾ ਸਰੀਰ ਬਣਾਇਆ ਆ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਰਮਾਨੰਥ ਪੇ ਕਰਦੇ ਨੇ ਕਾਲ ਬਿਆਨ ਜਿਉ ਪਰ ਉਹ ਡੋਲੇ ਮੁਖ ਪਸਾਰੇ ਵਿੱਚ ਆਪ ਦੀ ਗਿਆਤਲੀ ਅਰਜ਼ ਕਰਾਂ ਇਹੀ ਇੱਕ ਸ਼ਬਦ ਪੜ੍ਹ ਕੇ ਸੁਣ ਕੇ ਸ੍ਰੀ ਰਾਮ ਦੀ ਤਿਥ ਸੰਿਆਸੀ ਹੋ ਗਿਆ ਸੀ ਸ਼ਾਇਦ ਆਪ ਨੂੰ ਪਤਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਰੀ ਬਾਣੀ ਦਾ ਫਿਰ ਉਸਨੇ ਟੀਕਾ ਵੀ ਕੀਤਾ। ਸ੍ਰੀ ਰਾਮ ਕ੍ਰਿਸ਼ਨ ਮੰਦਿਰ ਦੇ ਵਿੱਚ ਕੋਈ ਮੈਨੂੰ 10 ਦਿਨ ਬੋਲਣ ਦਾ ਮੌਕਾ ਮਿਲਿਆ ਉਹਨੇ ਨੇ ਟੀਕਾ ਮੈਨੂੰ ਦਿੱਤਾ। ਉਹਨਾਂ ਦੀ ਹੋਰ ਅਨੇਕਾ ਕਿਤਾਬਾਂ ਦੇ ਵਿੱਚ ਇਹ। ਔਰ ਉਹਦੇ ਵਿੱਚ ਸ੍ਰੀ ਰਾਮ ਪੀਰਤ ਨੇ ਸਾਫ਼ ਲਿਖਿਆ ਇਸ ਮਾਰਗ ਤੇ ਚੱਲਣ ਦੀ ਪ੍ਰੇਰਣਾ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਤੋਂ ਮਿਲੀ। ਪਹਿਲੇ ਇੱਕ ਸ਼ਬਦ ਸੁਣਿਆ ਫਿਰ ਸਾਰੇ ਸੁਣੇ ਫਿਰ ਸ਼ਲੋਕ ਸੁਣੇ ਨੇ ਮਨ ਬੈਰਾਗੀ ਹੋ ਗਿਆ ਪ੍ਰੋਫੈਸਰ ਸੰ ਕਾਲਜ ਦੇ ਚ ਲਾਹੌਰ ਦੇ ਚ ਸੰਿਆਸੀ ਹੋ ਗਿਆ ਗ੍ਰਸਤੀ ਸੰ ਸੰਿਆਸੀ ਹੋ ਗਿਆ ਇਸ ਪੇ ਕਾਲ ਨੇ ਮੇਰੇ ਜੀਵਨ ਦਾ ਅੰਤ ਕਰ ਦੇਣਾ ਹੈ ਤੇ ਜੀਵਨ ਦਾ ਅੰਤ ਹੋ ਜਾਏ ਮੇਰਾ ਮਨ ਪਹਿਲੇ ਬੇਅੰਤ ਦੇ ਚਲੀਨ ਹੋ ਜਾਏ ਤਨ ਨੂੰ ਕਾਲ ਖਾ ਜਾਏ ਮੇਰਾ ਮਨ ਅਕਾਲ ਵਿੱਚ ਲੀਨ ਹੋ ਜਾਏ ਐਸੇ ਪਰਸਨ ਨੂੰ ਕਹਿੰਦੇ ਨੇ ਜੀਵਨ ਮੁਕਤ ਤਨ ਸਮਸ਼ਾਨ ਘਾਟ ਤੱਕ ਪਹੁੰਚੇ ਮਨ ਪਹਿਲੇ ਭਗਵਾਨ ਦੇ ਘਾਟ ਤੱਕ ਪਹੁੰਚ ਜਾਏ ਇਹਨੂੰ ਕਹਿੰਦੇ ਨੇ ਜੀਵਨ ਮੁਕਤ ਪ੍ਰਭ ਕੀ ਆਗਿਆ ਆਤਮ ਹਿਤਾਵੇ ਜੀਵਨ ਮੁਕਤ ਸੋ ਕਹਾਵੇ ਕਾਲ ਬਿਆਲ ਜੋ ਪਰ ਉਹ ਢੋਲੇ ਮੁਖ ਪਸਾਰੇ ਵਿੱਚ ਆਜ ਕਾਲ ਫਨ ਤੋਹੇ ਘਰਸ ਹੈ ਸਮਝ ਰੱਖੋ ਚੇਤ ਇਹ ਗਲ ਚੇਤੇ ਚ ਰੱਖ ਹਰ ਵਕਤ ਚੇਤੇ ਚ ਰੱਖ ਅੱਜ ਹੀ ਆ ਕੱਲ ਇਸ ਸਪਨੇ ਡੰਗ ਮਾਰਨਾ ਮੌਤ ਦੇ ਗਿਆਨ ਕਰਕੇ ਮਨੁੱਖ ਦਾ ਮਨ ਭਗਵਾਨ ਦੇ ਮਾਰਗ ਤੇ ਚੱਲਦਾ ਹੈ ਭਗਵਾਨ ਦੇ ਗਿਆਨ ਕਰਕੇ ਨਹੀਂ ਕਿਉਂ ਭਗਵਾਨ ਤੇ ਭਗਵਾਨ ਦਾ ਗਿਆਨ ਕਿੱਥੇ ਹੀ ਮਿਲਦਾ ਹੈ ਪਹਿਲੇ ਮਿਲਦਾ ਹੀ ਨਹੀਂ ब्रह्म ਤੇ ਬ੍ਰਹਮ ਦਾ ਗਿਆਨ ਇਕੱਠੇ ਮਿਲਦਾ ਹੈ ਇਸ ਤੋਂ ਪਹਿਲੇ ਨਹੀਂ ਤੁਹਾਡੇ ਵਿੱਚ ਜਿਹੜੇ ਅਭਿਆਸੀ ਹੋਣਗੇ ਜ਼ਰੂਰ ਗੱਲ ਪਕੜਦੇ ਚਾਹੇ ਪਰਮਾਤਮਾ ਮਿਲਦਾ ਉਹਦੇ ਮਿਲਣ ਨਾਲ ਉਹਦਾ ਗਿਆਨ ਵੀ ਮਿਲਦਾ ਹੈ ਸੂਰਜ ਤੇ ਚਾਨਣਾ ਇਕੱਠੇ ਪ੍ਰਗਟ ਆਉਂਦੇ ਨੇ ਭਗਵਾਨ ਤੇ ਗਿਆਨ ਇਕੱਠੇ ਪ੍ਰਗਟ ਆਉਂਦੇ ਨੇ ਤਾਂ ਪਹਿਲੇ ਕਿਸ ਤਰ੍ਹਾਂ ਚੱਲੀਏ ਉਸ ਨੌਜਵਾਨ ਨੇ ਜਿਹੜਾ ਪੁੱਛ ਲਿਆ ਸੀ ਕਿ ਆ ਬਲਾਈਂਡ ਫੇਥ ਚਾਹੀਦਾ ਹੈ ਸਵਾਮੀ ਜੀ ਨੇ ਕਿਹਾ ਸੀ ਆ ਚਾਹੀਦਾ ਬਲਾਈਂਡ ਫੇਥ ਉਸ ਹਾਨਤ ਦੇ ਚਾਹੀਦਾ ਜਿਸ ਤੇ ਫੇਤ ਕਰੀਏ ਉਹ ਬਲਾਈਂਡ ਨਾ ਹੋਵੇ ਜਿਸ ਪਰਮਾਤਮਾ ਨੂੰ ਮੈਂ ਵੇਖਿਆ ਨਹੀਂ ਮੈਂ ਜਾਣਦਾ ਨਹੀਂ ਮੈਂ ਮੈਂ ਸਮਝ ਵੀ ਨਹੀਂ ਕੁਝ ਵੀ ਨਹੀਂ ਹੁਣ ਮੈਂ ਪਾਠ ਕਰਾਂ ਤੇ ਵਾਹਿਗੁਰੂ ਵਾਹਿਗੁਰੂ ਜਪਾਂ ਤੇ ਉਹਦੇ ਮਾਰਗ ਤੇ ਚੱਲਾਂ ਇਹ ਤੇ ਅੰਧ ਵਿਸ਼ਵਾਸ ਨਹੀਂ ਤੇ ਹੋਰ ਕੀ ਹੈ ਕਹਿਣ ਦੇਣਾ ਮੈਨੂੰ ਧਿਆਨ ਨਾਲ ਸੁਣਨਾ ਲੇਕਿਨ ਅਗਰ ਇਹ ਵਿਸ਼ਵਾਸ ਪੂਰਨ ਤੌਰ ਤੇ ਅੰਧਾ ਵੀ ਹੈ ਕਿਉਂ ਮੈਂ ਦੇਖਿਆ ਨਹੀਂ ਪ੍ਰਭੂ ਨੂੰ ਮੈਂ ਸਮਝਦਾ ਵੀ ਨਹੀਂ ਮੈਨੂੰ ਕੋਈ ਪਤਾ ਵੀ ਨਹੀਂ ਪਰ ਮੇਰਾ ਭਰੋਸਾ ਪੂਰਾ ਹੈ ਅਕੀਦਤ ਪੂਰੀ ਹੈ ਵਿਸ਼ਵਾਸ ਪੂਰਾ ਹੈ ਪਰ ਮੈਂ ਜਪ ਰਿਆ ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਕੇ ਨਰ ਜਾ ਕੇ ਹਿਰਦੇ ਬਿਸਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟ ਆਇਆ ਪ੍ਰਮਾਤਮਾ ਮਹਾ ਚਾਨਣ ਉਸ ਦੇ ਉਤੇ ਕੀਤਾ ਹੋਇਆ ਭਰੋਸਾ ਮਹਾਨ ਚਾਨਣ ਬਖਸ਼ਿਸ਼ ਕਰ ਦੇਗਾ ਉਹਨਾਂ ਕੋ ਨੂੰ ਬ੍ਰह्म ज्ञानी ਬਣਾ ਦੇਗਾ ज्ञान प्रकट हो जाएगा भगवान प्रकट हो जाएगा वो विश्वास सारी जिंदगी डोलता रहता है डोलन ते राखो प्रभु नानक दे कहत शरदाई डोलदी है विश्वासी डोलदा है भरोसा ही डोलदा है एक दफा पूर्ण परमात्मा ते पूर्ण रूप देज भरोसा कर लीए ब्रह्म ज्ञान प्रकट हो जांदा है ते पूरा भरोसा तेले मौत नु मनन नाल होबेगा उज नहीं कॉल व्याल ਜਿਉ ਪਰ ਓ ਡੋਲੇ ਧਨ ਗੁਰੂ ਤੇ ਇੱਕ ਬਾਦਰ ਸਾਹਿਬ ਜੀ ਮਹਾਰਾਜ ਕਰਨ ਰੋਜ਼ ਰੋਜ਼ ਉਸ ਦੇ ਗੁਣਾ ਨੂੰ ਸੁਣ ਰੋਜ਼ ਰੋਜ਼ ਉਸ ਦੇ ਗੁਣਾ ਦਾ ਉਚਾਰਨ ਕਰ ਗਾਇਨ ਕਰ ਤਾਂ ਕਿ ਤੇਰਾ ਮਨ ਪ੍ਰਮਾਤਮਾ ਦੇ ਗੁਣਾ ਤੋਂ ਪ੍ਰਭਾਵਿਤ ਹੋ ਜਾਏ ਜੇ ਪ੍ਰਭਾਵਿਤ ਹੋ ਗਿਆ ਤਾਂ ਪ੍ਰਮਾਤਮਾ ਤੋਂ ਬਿਨਾਂ ਰਹਿ ਨਹੀਂ ਸਕੇਗਾ ਪਰ ਸ਼ਰਤੇ ਪਹਿਲੇ ਗਾ ਤੇ ਸਹੀ ਜੋ ਨਹੀਂ ਗਾਉਂਦੇ ਉਹਨਾਂ ਲਈ ਇਹ ਸ਼ਲੋਕ ਹੈ ਗਨ ਗੋਵਿੰਦ ਗਾਇਓ ਨਹੀਂ ਜਨਮ ਅਕਰਥ ਕੇਨ ਕਹ ਨਾ ਨੇ ਕਹਰ ਭਜ ਮਨਾ ਜੇ ਵੀ ਦਜਲ ਕੋ ਮੇਨ ਧਨਗੁਰੂ ਤੇ ਇਕ ਬਾਦਰ ਸਹਬ ਜੀ ਮਹਾਰਾਜ ਮੈਂ ਰਾਮੰਦ ਕਰਨ ਬਖਸ਼ਿਸ਼ ਕਰਨ ਪ੍ਰਭੂ ਦੇ ਗੀਤ ਗਾੰਧੀਆਂ ਗਾੰਧੀਆਂ ਪ੍ਰਭੂ ਦੇ ਗੁਣਾ ਤੋਂ ਸੜਾ ਮਨ ਪ੍ਰਭਾਵਿਤ ਹੋਵੇ ਔਰੇ ਇਹ ਪ੍ਰਭਾਵ ਯਾਦ ਬਣ ਜਾਏ ਇਹ ਯਾਦ ਪ੍ਰੇਮ ਬਣ ਜਾਏ ਪ੍ਰੇਮ ਹੀ ਪ੍ਰਭੂ ਨੂੰ ਪ੍ਰਗਟ ਕਰ ਦਿੰਦਾ ਹੈ ਪ੍ਰਮਾਤਮਾ ਨੂੰ ਪ੍ਰਗਟ ਕਰ ਦਿੰਦਾ ਹੈ ਪਰਮਾਤਮਾ ਨੂੰ ਕੀ ਪ੍ਰਗਟ ਕਰਦਾ ਹੈ ਮਨੁੱਖ ਨੂੰ ਹੀ ਪਰਮਾਤਮਾ ਜੈਸਾ ਬਣਾ ਦਿੰਦਾ ਹੈ ਹਰ ਕਾ ਭਗਤ ਸੋ ਹਰ ਹੀ ਜਿਆ ਇਤਨੀ ਸੇਵਾ ਕਬool ਕਰਨੇ بار بار ਸਾਰਿਆਂ ਦਾ ਧਨ ਆਦ ਬੁਲ ਚੁਗਦੀ ਸ਼ਮਾ ਵਾਏ ਗੁਰੂ ਜੀ ਕਾ ਖਲਸਾ ਵਾਏ ਸੱਚ